ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਲਖਵੀਰ ਲੰਡਾ ਹਰੀਕੇ ਗੈਂਗ ਦੇ ਤਿੰਨ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਪਿਸਟਲ, ਮੈਗਜ਼ੀਨ, ਤੀਹ ਜ਼ਿੰਦਾ ਰੌਂਦ, ਇੱਕ ਰਿਵਾਲਵਰ ਤੇ ਹੋਰ ਵੀ ਕਾਰਤੂਸ ਬਰਾਮਦ ਕੀਤੇ ਗਏ। ਇਸ ਸਬੰਧ ਵਿੱਚ ਪ੍ਰੈਸ ਕਾਨਫਰੰਸ ਕਰਦੇ ਐਸਐਸਪੀ ਸਵਰਨਦੀਪ ਸਿੰਘ ਨੇ ਦੱਸਿਆ ਹੈ ਕਿ ਮਿਤੀ ਪੰਜ ਬਾਰਾਂ ਨੂੰ ਇੰਸਪੈਕਟਰ ਸੁਰਿੰਦਰ ਕੁਮਾਰ, ਮੁੱਖ ਅਫਸਰ ਥਾਣਾ ਫਿਲੌਰ ਦੀ ਯੋਗ ਅਗਵਾਈ ਹੇਠ ਇਹ ਕਾਰਵਾਈ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ।
ਦੇ ਹੁਕਮ ਦੇ ਤਹਿਤ ਜਿਹੜਾ ਆਪਣੇ ਸਮਾਜ ਵਿਰੋਧੀ ਜਿਹੜੇ ਅਨਸਰ ਹੈਗੇ ਆ, ਉਹਨਾਂ ਚਲਾਈ ਜਿਹੜੀ ਮੁਹਿੰਮ ਹੈਗੀ ਹੈ ਗੈਂਗਸਟਰ ਦੇ ਖਿਲਾਫ, ਨਸ਼ਾ ਵਿਰੋਧੀ ਦੇ ਖਿਲਾਫ, ਉਹਦੀ ਲੜੀ ਵਿੱਚ ਸਾਨੂੰ ਕਾਫੀ ਸਫਲਤਾ ਮਿਲੀ ਸੀਗੀ, ਜਦੋਂ ਐਸਪੀਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਦੀ ਨਿਗਰਾਨੀ 'ਚ ਅਤੇ ਡੀਐਸਪੀ ਫਿਲੌਰ ਅਤੇ ਐਸਐਚਓ ਫਿਲੌਰ ਕੋਲ ਜਿਹੜੀ ਇਨਫੋਰਮੇਸ਼ਨ ਆਈ, ਇਹ ਜਿਹੜਾ ਜੱਜਾ ਚੌਂਕ ਉੱਥੇ ਖੜ੍ਹੇ ਸੀ, ਉੱਥੇ ਇਨਫੋਰਮੇਸ਼ਨ ਪ੍ਰਾਪਤ ਹੋਈ ਇਹਨਾਂ ਕੋਲ ਕਿ ਤਿੰਨ ਬੰਦੇ ਜਿਹੜੇ ਹੈਗੇ ਆ, ਲਵਪ੍ਰੀਤ, ਗਗਨਦੀਪ ਅਤੇ ਸੁਖਵਿੰਦਰ, ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ ਕਿਸੇ ਗੈਂਗ ਨਾਲ ਰਿਲੇਟਡ ਹੈਗੇ ਆ ਔਰ ਇਹਨਾਂ ਕੋਲ ਵੈਪਨ ਹੋ ਸਕਦਾ ਗੱਡੀ ਵਿੱਚ। ਉਸੇ 'ਚ ਆਪਣੇ ਜਦੋਂ ਇਹਨਾਂ ਨੇ ਗੱਡੀ ਰੋਕ ਕੇ ਜਦੋਂ ਗੱਡੀ ਚੈੱਕ ਕੀਤੀ, ਗੱਡੀ ਪਹੁੰਚੀ ਉੱਥੇ ਅਤੇ ਇਹਨਾਂ ਨੇ ਆਪਣੇ ਆਪ ਨੂੰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਉਹਨਾਂ ਨੂੰ ਮੌਕੇ 'ਤੇ ਕਾਬੂ ਕਰ ਲਿਆ। ਕਾਬੂ ਕਰਨ 'ਤੇ ਜਿਹੜਾ ਹੈਗਾ ਇਹਨਾਂ ਕੋਲੋਂ ਪਰਸਨਲ ਔਰ ਗੱਡੀ ਦੀ ਤਲਾਸ਼ੀ 'ਚ ਟੋਟਲ ਜਿਹੜੇ ਹੈਗੇ ਆ ਨੌ ਵੈਪਨ ਜਿਹੜੇ ਹੈਗੇ ਆ ਉਹ ਗੱਡੀ 'ਚ ਬਰਾਮਦ ਹੋਏ ਹੈਗੇ ਅਤੇ ਸੈਂਤੀ ਜਿਹੜੇ ਲਾਈਵ ਰਾਉਂਡ ਉਹ ਵੀ ਨਾਲ ਹਾਸਲ ਹੋਏ ਹੈਗੇ। ਇਹ ਜਿਹੜੇ ਤਿੰਨ ਬੰਦੇ ਫੜੇ ਹੈਗੇ ਆ, ਇਹਨਾਂ ਤਿੰਨਾਂ ਦੀ ਕ੍ਰਿਮੀਨਲ ਬੈਕਗਰਾਉਂਡ ਹੈਗੀ ਹੈ ਔਰ ਇਹਨਾਂ ਦਾ ਹੀ ਜਿਹੜਾ ਹੈਗਾ ਲਵਪ੍ਰੀਤ ਜਿਹੜਾ ਹੈਗਾ ਇਹਨਾਂ ਦਾ ਮੋਢੀ ਹੈਗਾ। ਲਵਪ੍ਰੀਤ ਜਿਹੜਾ ਉਹਦੇ ਅੱਗੇ ਜਿਹੜੇ ਕਨੈਕਸ਼ਨਸ ਕੁਝ ਜੇਲ੍ਹ 'ਚ ਬੈਠੇ ਮਾੜੇ ਅਨਸਰ, ਕੁਝ ਅੰਮ੍ਰਿਤਸਰ ਜੇਲ੍ਹ 'ਚ ਹੈ, ਕੁਝ ਪਟਿਆਲੇ ਜੇਲ੍ਹ 'ਚ ਹੈਗੇ ਆ। ਰਵੀ ਬਲਾਚੌਰੀ ਆ ਅਤੇ ਆਪਣੇ ਦੂਜੇ ਦਾ ਕੀ ਨਾਂ ਹੈਗਾ?
ਰਾਜ ਕੌਸ਼ਲ।
ਹਾਂ, ਰਾਜਦੀਪ ਕੌਸ਼ਲ। ਇਹ ਦੋਨਾਂ ਨਾਲ ਇਨ ਟੱਚ ਹੈਗਾ। ਜਿਹੜੇ ਇਹ ਦੋ ਬੰਦੇ ਜੇਲ੍ਹ 'ਚ, ਉਹ ਅੱਗੇ ਲਖਬੀਰ ਲੰਡਾ ਜਿਹੜੇ ਹੈਗੇ ਆ ਉਹ ਨਾਲ ਇਨ ਟੱਚ ਹੈਗੇ ਆ। ਅਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੀਗਾ ਮੋਟਿਵ, ਜਿਹੜਾ ਗਗਨਦੀਪ ਦਾ ਭਰਾ ਅਮਨਦੀਪ ਹੈਗਾ, ਉਹਦੇ ਨਾਲ ਕੁਛ ਦੇਰ ਪਹਿਲਾਂ ਝਗੜਾ ਹੋਇਆ ਸੀਗਾ ਅਤੇ ਉਹਨਾਂ ਨੇ ਉਹਦੇ ਬਦਲੇ ਲੈਣ ਲਈ ਵੈਪਨ ਵੂਪਨ ਇਕੱਠੇ ਕੀਤੇ ਸੀ ਔਰ ਇਹਨਾਂ ਦੀ ਗੈਂਗ ਰਿਵਲਰੀ ਜਿਹੜੀ ਹੈਗੀ ਆ ਉਹ ਹੋਣੀ ਸੀਗੀ, ਜਿਹਨੂੰ ਅਸੀਂ ਮਤਲਬ ਟਾਈਮ ਸਿਰ ਮੁਖਬਰੀ ਮਿਲਣ 'ਤੇ ਐਕਸ਼ਨ ਲੈ ਕੇ ਅਸੀਂ ਉਹਨੂੰ ਫੋਇਲ ਕੀਤਾ ਹੈਗਾ। ਇਹਨਾਂ ਇਹ ਇਹ ਜਿਹੜੀ ਕਾਰਵਾਈ ਹੈ ਪੰਜ ਤਰੀਕ ਦੀ ਗੱਲ ਹੈਗੀ ਹੈ ਔਰ ਅਸੀਂ ਇਹਨਾਂ ਦਾ ਰਿਮਾਂਡ ਵੀ ਹੁਣ ਲਿਆ ਹੋਇਆ ਔਰ ਅੱਗੇ ਜਿਹੜੀ ਪੁੱਛਗਿੱਛ ਜਿਹੜੀ ਹੈਗੀ ਆ ਉਹ ਚੱਲ ਰਹੀ ਹੈਗੀ ਜੀ।
ਸਰ, ਅਸਲਾ ਕਿੱਥੋਂ ਲੈ ਕੇ ਆਏ ਸੀ?
ਇਹ ਆਊਟ ਆਫ ਸਟੇਟ ਜਿਹੜਾ ਹੈਗਾ ਆਪਣੇ ਯੂਪੀ ਮੇਰਠ ਤੋਂ ਅਸਲਾ ਲੈ ਕੇ ਆਉਂਦੇ ਸੀਗੇ ਔਰ ਉਹ ਵੀ ਅਸੀਂ ਲਿੰਕ ਦੇਖਾਂਗੇ ਹੁਣ ਕਿ ਆਪਣੇ ਕੌਣ ਕੌਣ ਬੰਦੇ ਹੈਗੇ ਜਿਹੜੇ ਆਊਟ ਆਫ ਸਟੇਟ ਹੈਗੇ ਆ ਜਾਂ ਜਿਹੜੇ ਬੰਦੇ ਜੇਲ੍ਹ 'ਚ ਬੈਠੇ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ ਔਰ ਦੇਖਾਂਗੇ ਕਿਹੜਾ ਸੋਰਸ ਹੈ ਇਹਨਾਂ ਜਿਹਦਾ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਦਾ ਹੈ।
ਵੈਪਨ ਸਰ ਇੰਡੀਅਨ ਹੈ ਕਿ ਸਰ ਫੋਰਨ ਮੇਡ ਵੀ ਹੈ?
ਨਹੀਂ, ਇਹ ਆਪਣੇ ਦੇਸੀ ਵੀ ਹੈਗੇ ਜੀ, ਦੇਸੀ ਫੋਰਨ ਮੇਡ ਇਹਨਾਂ 'ਚ ਮੈਂ ਕਿਹਾ ਨਹੀਂ ਹੈ ਕੋਈ ਵੀ, ਲੋਕਲ ਮੇਡ ਹੈਗੇ ਆ, ਲੋਕਲ ਮੇਡ ਹੈਗੇ ਜੀ।
ਪ੍ਰੋਫਾਈਲ ਕੀ ਕੀ ਇਹਨਾਂ ਦੀ ਕਰਦੇ ਜੀ ਕਿਵੇਂ?
ਇਹ ਲੁੱਟ ਖੋਹ ਕਰਦੇ ਜੀ, ਲੁੱਟ ਖੋਹ ਵਾਲਾ ਤਾਂ ਐਕਸਟੋਰਸ਼ਨ ਜੀ।
ਫੈਮਿਲੀ ਬੈਕਗ੍ਰਾਉਂਡ ਵਗੈਰਾ?
ਫੈਮਿਲੀ ਬੈਕਗ੍ਰਾਉਂਡ ਖਾਸ ਨਹੀਂ ਹੈਗੀ ਜੀ। ਇਹਨਾਂ ਤੇ ਆਲਰੇਡੀ ਮਰਡਰ ਦੇ ਪ- ਮੁਕੱਦਮੇ ਦਰਜ ਹੈਗੇ। ਇੱਕ ਬੰਦਾ ਲਵਪ੍ਰੀਤ ਜਿਹੜਾ ਹੈਗਾ ਮੇਨ, ਉਹ ਬੇਲ ਤੇ ਬਾਹਰ ਹੈਗਾ ਉਹ ਤੇ ਬਾਕੀ ਹਾਂਜੀ ਇਸੇ ਸਾਲ ਬਾਹਰ ਆਇਆ ਹੈਗਾ, ਮਰਡਰ ਦਾ ਵੀ ਕੇਸ ਹੈਗਾ ਉੱਤੇ।
ਤੇ ਲੰਡਾ ਗਰੁੱਪ ਨਾਲ
ਐਕਚੁਅਲੀ ਲੰਡਾ ਗਰੁੱਪ ਨਾਲ ਜਿਹੜੀ ਇਹਨਾਂ ਦੀ ਪ- ਹੁਣ ਤੱਕ ਪੁੱਛਗਿੱਛ ਜਿਹੜੀ ਆਈ ਹੈ ਕਿ ਜਿਹੜਾ ਅੰਦਰ ਜਿਹੜੇ ਬੰਦੇ ਬੈਠੇ ਆ ਆਪਣੇ ਰਵਾ ਅ, ਰਵੀ ਬਲਾਚੌਰੀ ਆ ਤੇ ਕੌਸ਼ਲ ਜਿਹੜਾ ਹੈਗਾ, ਉਹ ਜਿਹੜੇ ਹੈਗੇ ਅੱਗੇ ਲੰਡੇ ਨਾਲ ਇਨ ਟੱਚ ਹੋ ਕੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦੇ ਸੀਗੇ ਇਹਨਾਂ ਨੂੰ।
ਸੁਪਾਰੀ ਲੈ ਕੇ ਕੰਮ ਕਰਦੇ ਸੀ?
ਆਬਵੀਅਸਲੀ ਐਕਸਟੋਰਸ਼ਨ ਵਗੈਰਾ ਕਰਦੇ ਸੀਗੇ ਜੀ। ਉਹ ਸਾਰੀ ਹੁਣ ਗੱਲ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਤੇ ਆਪਣੇ ਉਹ ਗੱਲ ਸਾਰੀ ਕਲੀਅਰ ਹੋਊਗੀ ਜੀ ਆਪਣੀ।
ਕਿਹੜੇ ਕਿਹੜੇ ਮੇਜਰ ਕ੍ਰਾਈਮ
ਵਿੱਚ ਹੈਗੇ ਨੇ ਸ਼ਾਮਲ?
ਹਾਂਜੀ।
ਕਿਹੜੀ ਵਾਰਦਾਤ ਵਿੱਚ ਸ਼ਾਮਲ ਨੇ?
ਮੇਜਰ
ਇਹਨਾਂ ਦੇ ਮਰਡਰ ਤੇ ਹੈਗੇ ਮੁਕੱਦਮੇ ਜੀ ਪਹਿਲਾਂ ਜੀ, ਮਰਡਰ, ਲੁੱਟ ਖੋਹ ਦੇ ਮੁਕੱਦਮੇ ਹੈਗੇ ਆ।
ਮਰਡਰ ਕਿਹਦਾ ਕਿਹਦਾ ਮਰਡਰ ਕੀਤਾ ਸੀ?
ਇਹ ਮਰਡਰ ਕਿਹਦਾ?
ਕਾਕਾ ਸ਼ਿਕਾਰੀ।
ਗੜ੍ਹਸ਼ੰਕਰ ਚ ਮਰਡਰ ਕੀਤਾ ਸੀ ਕੋਈ ਆਪਣੇ ਉਹਦਾ ਹੈਗਾ ਆਪਣੇ।
ਏਜ ਇਹਨਾਂ ਦੀ ਛੋਟੀ ਲੱਗ ਰਹੀ ਹੈ।
ਇਹ ਸਾਨੂੰ ਪਤਾ ਪਤਾ ਹੀ ਹੈ ਤੁਹਾਨੂੰ ਜੀ। ਇਹਨਾਂ ਨੂੰ ਬਾਹਰ ਭੇਜ ਦਈਏ।
ਕੇਸ ਵੀ ਇਨਵੋਲਵਮੈਂਟ ਹੈਗੀ? ਹਾਈ ਪ੍ਰੋਫਾਈਲ ਕੇਸ ਕੋਈ ਇਨਵੋਲਵਮੈਂਟ ਹੈ?
ਦੇਖੋ, ਹਾਈ ਪ੍ਰੋਫਾਈਲ ਕੇਸ ਤੇ ਆਇਆ ਨਾ ਕਿ ਲਖਵੀਰ ਲੰਡੇ ਨਾਲ ਇਨ ਟੱਚ ਹੈਗੇ ਆ। ਉਹ ਮਤਲਬ ਡਾਇਰੈਕਟਲੀ ਇਨਡਾਇਰੈਕਟਲੀ ਉਹਨਾਂ ਦੇ ਅੱਗੇ ਹੈਗੇ ਕੋਰੀਅਰ ਟਾਈਪ ਬੰਦੇ ਹੈਗੇ ਆ, ਜਿਹੜੇ ਵੈਪਨ ਦੇ ਕੇ ਆਪਣੇ ਨਾਲ ਕੋਈ ਮਾੜੇ ਕੰਮ ਕਰਵਾਉਂਦੇ ਨੇ। ਇਹਨਾਂ ਨੇ ਆਪਣਾ ਜਿਹੜਾ ਹੈਗਾ, ਜਿਹੜਾ ਬਲਾਚੌਰੀ ਹੈਗਾ, ਇਹਨੇ ਆਪਣਾ ਗੈਂਗ ਵੀ ਖੋਲ੍ਹਿਆ ਹੋਇਆ, ਉਹ ਚ ਇਹਨੇ ਅੱਗੇ ਹਾਇਰ ਕੀਤੇ ਹੋਏ ਇਹਨਾਂ ਨੂੰ ਐਕਸਟੋਰਸ਼ਨਸ ਵਾਸਤੇ।
ਦੂਸਰਾ ਗੈਂਗ ਕਿਹੜਾ ਸਰ? ਲਿਖਿਆ ਵੀ ਵਿਰੋਧੀ ਗੈਂਗ ਦੇ ਬੰਦਿਆਂ ਨਾਲ ਝੜਪ ਹੋਈ ਸੀ, ਦੂਸਰਾ ਗੈਂਗ?
ਉਹ ਨਵਾਂ ਸ਼ਹਿਰ ਦਾ ਹੈਗਾ ਜੀ ਆਪਣੇ, ਕੀ ਨਾਮ, ਖੱਤਰੀ ਗੈਂਗ।
ਸੋਨੂ ਖੱਤਰੀ।
ਸੋਨੂ ਖੱਤਰੀ ਗੈਂਗ, ਹਾਂਜੀ।
ਤੁਸੀਂ ਗੈਂਗ ਵਾਰ ਰੋਕੀ ਇੱਕ ਤਰ੍ਹਾਂ?
ਗੈਂਗ ਵਾਰ ਰੋਕੀ ਇੱਕ ਤਰ੍ਹਾਂ ਦੀ, ਹਾਂਜੀ, ਬਿਲਕੁਲ।
ਜਿਹਨੂੰ ਜਿਹਨੂੰ ਇਹਨਾਂ ਨੇ ਮਾਰਨਾ ਸੀ, real brother ਸੀਗਾ?
Six murder ਹਾਂਜੀ।
ਜਿਹਨੂੰ ਇਹਨਾਂ ਨੇ ਮਾਰਨਾ ਸੀਗਾ, ਇਹ ਰੀਅਲ ਬ੍ਰਦਰ ਸੀ ਉਹ?
ਹਾਂ। ਗਗਨਦੀਪ ਦਾ ਰੀਅਲ ਬ੍ਰਦਰ ਹੈ।
ਰੀਅਲ ਬ੍ਰਦਰ।
ਰੀਅਲ ਅਮਨਦੀਪ, ਹਾਂਜੀ।
ਉਹ ਬੂਟਾ ਪਿੰਡ ਨਹੀਂ ਗੋਲੀ ਚੱਲੀ ਥੋੜੇ ਦਿਨ ਪਹਿਲਾਂ?
ਬੂਟਾ ਪਿੰਡ ਚੱਲੀ ਸੀ ਨਾ ਗੋਲੀ ਪਹਿਲਾਂ, ਉਹਦਾ ਬਦਲਾ ਲੈਣਾ ਸੀ ਇਹਨਾਂ ਨੇ।
ਕਬੱਡੀ ਕੱਪ ਦੇ ਦੌਰਾਨ।
ਓਕੇ।
ਹਾਂ, ਤੇ ਮਤਲਬ ਇੱਕ- ਇੱਕ ਤਰ੍ਹਾਂ ਦੇ ਅਸੀਂ ਚਾਰ ਪੰਜ ਮਰਡਰ ਜਿਹੜੇ ਹੈਗੇ ਆ, ਉਹ ਅਸੀਂ ਅਵੋਇਡ ਕੀਤੇ ਆ।
ਮੇਰਠ ਮੇਰਠ ਦੇ ਕਿਸੇ ਕਿਸੇ ਦਾ ਕਨੈਕਸ਼ਨ ਸਾਹਮਣੇ ਆਇਆ?
ਨਹੀਂ, ਉਹ ਹਜੇ ਆਪਣੇ ਆਇਆ ਨਾ ਸਾਡੇ ਕੋਲ, ਜੋ ਮਤਲਬ ਰਵਾ ਜਿਵੇਂ ਰਵੀ ਬਲਾਚੌਰੀ ਜਦੋਂ ਲੈ ਕੇ ਆਵਾਂਗੇ ਅਸੀਂ।
ਰਵੀ ਬਲਾਚੌਰੀਆ ਨਾਲ ਇਹ ਗੱਲ ਕਿੱਦਾਂ ਕਰਦੇ ਸੀ ਜੇਲ੍ਹ 'ਚ?
ਫੋਨ ਤੇ ਕਰਦੇ ਨੇ ਜੀ।
ਨਹੀਂ, ਫੋਨ ਕਿੱਦਾਂ ਪ੍ਰੋਵਾਈਡ ਹੁੰਦਾ ਜੇਲ੍ਹ ਦੇ ਵਿੱਚ?
ਇਹ ਤਾਂ ਤੁਸੀਂ ਜੇਲ੍ਹ ਵਾਲਿਆਂ ਨੂੰ ਪੁੱਛੋ ਨਾ ਜੀ।
ਉਹਦਾ ਜੇਲ੍ਹ 'ਚ ਜਾਂਦੇ?
ਹਾਂ, ਨਹੀਂ, ਦੇਖੋ, ਆਪਣੇ ਜਿਹੜੇ ਜੇਲ੍ਹ ਵਿੱਚ ਵੀ ਇਹ ਨਹੀਂ ਕਿ ਇੰਨਾ ਈਜ਼ੀ ਨਹੀਂ ਹੈਗਾ।
ਓਕੇ।
ਜੇਲ੍ਹ ਵਿੱਚ ਜਿਹੜਾ ਹੈਗਾ ਚੋਰੀ ਛਿਪੇ ਲੈ ਕੇ ਜਾਂਦੇ ਨੇ, ਪਰ ਉਹ ਫੜੇ ਜਾਂਦੇ ਨੇ ਆਪਣੇ।
ਪਰ ਗੱਲਬਾਤ ਹੁੰਦੀ ਸੀ?
ਹਾਂ, ਗੱਲਬਾਤ ਹੁੰਦੀ ਆ ਕਿ ਮੁਲਾਕਾਤ ਤੇ ਆ ਗਿਆ ਜਾਂ ਆਪਣੇ ਬਾਹਰ ਆ ਗਏ, ਜਦੋਂ ਇਹ ਪੇਸ਼ੀ ਪੂਸ਼ੀ ਤੇ ਉਦੋਂ ਕਰ ਲੈਂਦੇ ਨੇ। ਲੇਕਿਨ ਹੁਣ ਜੇਲ੍ਹ ਤੇ ਵੀ ਕਾਫੀ ਠੱਲ ਪਈ ਹੈ ਮੋਬਾਈਲ ਜਿਹੜੀ ਹੈਗੀ।
ਇਹ ਵੈਪਨ ਆਪ ਲੈ ਕੇ ਆਏ ਸੀ ਕਿ ਇੱਥੇ ਇਹਨਾਂ ਨੂੰ ਕਿਸੇ ਨੇ ਪ੍ਰੋਵਾਈਡ ਕਰਾਏ ਨੇ ਵੈਪਨ?
ਨਹੀਂ, ਇਹ ਆਪ ਵੀ ਗਏ ਨੇ ਜੀ, ਬਾਹਰ ਆਪ ਵੀ ਗਏ ਨੇ।
ਮੇਰਠ ਤੋਂ ਲੈ ਕੇ?
ਹਾਂ, ਮੇਰਠ ਤੋਂ ਲੈ ਕੇ ਆਏ।
ਇਹਨਾਂ ਨੂੰ ਪਾਰਟਿਕੂਲਰ ਪਰਸਨ ਵੀ ਪਤਾ ਹੋਊਗਾ ਕਿ ਉਹਦਾ ਉਹਦਾ
ਹਾਂ, ਬਿਲਕੁਲ ਪਤਾ ਹੋਊਗਾ ਜੀ, ਬਿਲਕੁਲ। ਉਹਦਾ ਅਸੀਂ ਕਰ ਰਹੇ ਹਾਂ ਜੀ, ਉਹ ਅਸੀਂ ਕਰ ਰਹੇ ਹਾਂ ਅਸੀਂ। ਉਹ ਅਸੀਂ ਨਹੀਂ ਡਿਸਕਲੋਜ਼ ਕਰ ਰਹੇ ਤੁਹਾਨੂੰ ਜੀ, ਕਿਉਂਕਿ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਹਾਂ, ਉਹ ਦੱਸਾਂਗੇ ਤੁਹਾਨੂੰ।
ਖੱਤਰੀ ਗੈਂਗ ਹੈ ਸਰ, ਖੱਤਰੀ ਗੈਂਗ ਰਵੀ ਬਲਾਚੌਰੀਆ ਬਲਾਚੌਰੀਆ ਦੇ ਨਾਲ ਹੈਗਾ ਮੇਨ ਕਿ ਟੱਸਲ ਦੇ ਵਿੱਚ ਕਿ ਅ, ਨਾਲ ਆਪਣਾ ਲਖਵੀਰ ਲੰਡਾ ਨਾਲ ਮੇਨ ਟਸਲ?
ਨਹੀਂ, ਰਵੀ ਬਲਾਚੌਰੀ ਜਿਹੜਾ ਹੈਗਾ ਨਾ, ਉਹਦਾ ਹੀ ਮੈਂਬਰ ਹੈਗੇ ਆ, ਉਹਦਾ ਖੱਤਰੀ ਗੈਂਗ ਨਾਲ ਹੈਗਾ।
ਉਹਦਾ ਖੱਤਰੀ?
ਹਾਂ, ਇਹਨਾਂ ਨੇ ਲ- ਲੰਡੇ ਦੀ ਸਪੋਰਟ ਲੈ ਕੇ ਵੈਪਨ ਮੰਗਾਉਂਦੇ ਨੇ ਜੀ ਆਪਣੇ।
ਲੰਡਾ ਦੇ ਵਿਦੇਸ਼ 'ਚ ਬੈਠਾ ਨੇ ਅਸਲੇ?
ਹਾਂਜੀ, ਉਹ ਵਿਦੇਸ਼ 'ਚ ਹੈ ਜੀ। ਠੀਕ ਹੈ ਜੀ।
ਸਰ, ਇੱਕ ਮਿੰਟ ਬਾਈਟ ਕਰਾ ਦਿਓ, ਇੱਕ ਮਿੰਟ।
ਇਹਨਾਂ ਨੇ ਹੁਣ ਰੀਸੈਂਟ ਕੋਈ, ਜਿਵੇਂ ਲੰਡੇ ਨੇ ਦਾਅਵਾ ਕੀਤਾ ਕਿ ਅਸੀਂ ਰੀਸੈਂਟਲੀ ਕੋਈ ਵੱਡਾ ਮਰਡਰ ਕਰਨਾ ਸੀ, ਇਹਨਾਂ ਦੀ ਕੋਈ ਇਨਵੋਲਵਮੈਂਟ ਉਹਦੇ 'ਚ ਹੈਗੀ? ਉਹਨਾਂ ਆ ਰਹੀ ਕੁਛ ਸਾਹਮਣੇ?
ਨਹੀਂ, ਹਜੇ ਤੱਕ ਤਾਂ ਕੋਈ ਆਈ ਨਹੀਂ ਗੱਲ। ਅਸੀਂ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਹੁਣ ਲੈ ਕੇ ਆਵਾਂਗੇ ਨਾ, ਮੇਨ ਬੰਦੇ ਲੈ ਕੇ ਆਵਾਂਗੇ।
ਉਹ ਬਾਕੀ ਇੰਟਰੋਗੇਸ਼ਨ ਕੱਲ ਟਾਈਮ ਵੀ ਨਹੀਂ ਲੱਗਾ ਸਾਡਾ।
ਕੱਲ ਸਾਰਾ ਦਿਨ ਅਸੀਂ ਤੁਹਾਨੂੰ ਪਤਾ ਹੀ ਉੱਥੇ ਬਿਜ਼ੀ ਰਹੇ ਹਾਂ।
ਲੈ ਕੇ ਆਏ, ਮਤਲਬ ਇਹ ਵੈਪਨਸ ਕਦੋਂ ਲੈ ਕੇ ਆਏ ਆ ਯੂਪੀ ਤੋਂ?
ਇਹ ਰੀਸੈਂਟ ਲੈ ਕੇ ਆਏ ਨੇ, ਬਾਰ ਬਾਰ ਵਾਰੀ ਵਾਰੀ ਗਏ ਨੇ ਜੀ ਆਪਣੀ ਟਾਈਮ ਟੂ ਟਾਈਮ।
ਕਿੰਨੀ ਵਾਰੀ ਲੈ ਕੇ
ਇੱਕ ਚਾਰ ਪੰਜ ਵਾਰੀ ਗਏ ਨੇ ਜੀ ਆਪਣੇ।
ਪੰਜ ਵਾਰੀ ਲੈ ਕੇ ਆਏ।
ਹਾਂ।
ਕਿੰਨੀ ਕਿੰਨੀ, ਮਤਲਬ ਕਿੰਨੀ ਕਿੰਨੀ ਮਾਤਰਾ ਚ ਤੇ ਕਿਹਨੂੰ ਕਿਹਨੂੰ ਦਿੱਤੇ?
ਨਹੀਂ, ਉਹ ਇਹਨਾਂ ਕੋਲ ਹੀ ਵੈਪਨ ਹੈ ਜੀ ਉਹ।
ਅੱਛਾ, ਇਹਨਾਂ ਨੌ ਵੈਪਨ ਇੱਕ ਇੱਕ ਵਾਰ ਚ ਨਹੀਂ ਲੈ ਕੇ ਆਏ, ਇੱਕ ਇੱਕ ਦੋ ਦੋ?
ਇਹਨਾਂ ਕੋਲ ਹੀ ਹੈ ਵੈਪਨ। ਹਾਂ ਇਹ ਇਹਨਾਂ ਨੇ ਅੱਗੇ ਆਪਣੇ ਜਿਹੜੇ ਹੋਰ ਇਹਨਾਂ ਦੇ ਅੱਗੇ ਬੰਦੇ ਜਿਹੜੇ ਹੈਗੇ ਆ, ਉਹਨਾਂ ਨੂੰ ਸਪਲਾਈ ਕਰਨੇ ਸੀ ਜੀ। ਹਾਂਜੀ,
ਪੰਜ ਦਿਨ ਦਾ।
ਪੰਜ ਦਿਨ ਰਿਮਾਂਡ ਮਿਲਿਆ ਉਹਨਾਂ ਨੂੰ।
ਠੀਕ ਹੈ ਸਰ, ਤੇ ਰਵਾ ਰਵੀ ਬਲਾਚੌਰੀ ਨੂੰ ਵੀ ਲੈ ਕੇ ਆਏ?
ਹਾਂ, ਬਿਲਕੁਲ ਲੈ ਕੇ ਆਵਾਂਗੇ, ਪ੍ਰੋਡਕਸ਼ਨ ਲੈ ਕੇ ਆਵਾਂਗੇ, ਹਾਂਜੀ।
ਪਟਿਆਲਾ ਜੇਲ੍ਹ ਚ ਨਾ?
ਹਾਂਜੀ ਹਾਂਜੀ ਠੀਕ ਹੈ ਜੀ।
ਹਥਿਆਰ ਪਕੜ ਲੋਗੇ ਇੱਕ ਸੈਕਿੰਡ ਬਸ ਸਾਡੇ ਕੋਲ।
ਹਾਂਜੀ, ਰੋਲ ਸਰ।
ਅ, Punjab ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਚਲਾਈ ਹੈ ਆਪਣੇ ਮੁਹਿੰਮ ਗੈਂਗਸਟਰ ਦੇ ਅਗੇਂਸਟ, ਉਹਦੇ 'ਚ ਸਾਨੂੰ ਕਾਫੀ ਕਾਮਯਾਬੀ ਮਿਲੀ। ਜਦੋਂ ਐਸਪੀਡੀ ਦੀ ਸਾਹਿਬ ਦੀ ਸੁਪਰਵਿਜ਼ਨ 'ਚ ਡੀਐਸਪੀ ਫਿਲੌਰ, ਐਸਐਚਓ ਫਿਲੌਰ, ਇਹਨਾਂ ਨੂੰ ਇਨਫੋਰਮੇਸ਼ਨ ਪ੍ਰਾਪਤ ਹੋਈ ਕਿ ਆਪਣੇ ਝੱਜਾ ਚੌਂਕ ਜਿਹੜਾ ਹੈਗਾ, ਉੱਥੇ ਇਹ ਜਿਹੜੇ ਬੰਦੇ ਅਸੀਂ ਫੜੇ ਆ, ਇਹ ਕਾਰ ਤੇ ਜਿਹੜੇ ਹੈਗੇ ਆ, ਉਹ ਸਪੈਸੀਫਿਕ ਕਾਰ ਨੰਬਰ ਸਾਡੇ ਕੋਲ ਸੀਗਾ, ਇਹ ਤੇ ਆ ਸਕਦੇ ਨੇ ਔਰ ਇਹਨੂੰ ਚੈੱਕ ਕੀਤਾ ਜਾਵੇ ਤੇ ਕਾਫੀ ਮਾਤਰਾ ਵਿੱਚ ਵੈਪਨ ਰਿਕਵਰ ਹੋ ਸਕਦੇ ਨੇ। ਉਸੇ ਦੌਰਾਨ ਜਦੋਂ ਇਹਨਾਂ ਨੂੰ ਰੋਕਿਆ ਗਿਆ ਤੇ ਚੈਕਿੰਗ ਕਰਕੇ ਇਹਨਾਂ ਦੇ ਪਰਸਨਲ ਫਿਜ਼ੀਕਲ ਪੋਜੈਸ਼ਨ ਚੋਂ ਔਰ ਕਾਰ ਵਿੱਚੋਂ ਨੌ ਵੈਪਨ ਜਿਹੜੇ ਸਾਨੂੰ ਬਰਾਮਦ ਹੋਏ ਨੇ ਔਰ ਸੈਂਤੀ ਜਿਹੜੇ ਲਾਈਵ ਰਾਉਂਡ ਜਿਹੜੇ ਹੈਗੇ ਆ, ਉਹ ਰਿਕਵਰ ਹੋਏ ਨੇ। ਤਿੰਨ ਬੰਦੇ ਚ ਮੇਨ ਫੜੇ। ਮੇਨ ਬੰਦਾ ਲਵਪ੍ਰੀਤ ਹੈਗਾ, ਉਹਦੇ ਨਾਲ ਉਹਦਾ ਐਸੋਸੀਏਟ ਹੈਗਾ ਗਗਨਦੀਪ ਤੇ ਸੁਖਵਿੰਦਰ। ਇਹਨਾਂ ਨੇ ਆਪਣੇ ਜਿਹੜਾ ਹੈਗਾ ਅ, ਜੇਲ੍ਹ ਦੇ ਕੁਝ ਹੈਗੇ ਆ ਬੰਦੇ ਜਿਹੜੇ ਆਲਰੇਡੀ ਅੰਦਰ ਹੈਗੇ ਆ, ਅੰਮ੍ਰਿਤਸਰ ਜੇਲ੍ਹ, ਪਟਿਆਲੇ ਜੇਲ੍ਹ 'ਚ, ਉਹਨਾਂ ਨਾਲ ਇਨ ਟੱਚ ਹੈਗੇ ਆ। ਜਿਹੜੇ ਉਹ ਜੇਲ੍ਹ 'ਚ ਬੰਦੇ ਅੱਗੇ, ਉਹ ਲਖਵੀਰ ਲੰਡਾ ਜਿਹੜਾ ਹੈ, ਉਹਦੇ ਨਾਲ ਇਨ ਟੱਚ ਹੈਗੇ। ਇਹ ਵੈਪਨ ਦੀ ਤਸਕਰੀ ਕਰਦੇ ਆ, ਇੱਥੇ ਵੈਪਨ ਲਿਆ ਕੇ ਆਪਣੇ ਐਕਸਟੋਰਸ਼ਨ, ਲੁੱਟ ਖੋਹ ਕਰਦੇ ਨੇ। ਔਰ ਇਹਨਾਂ ਦਾ ਇੱਕ ਹੋਰ ਮੋਟਿਵ ਸੀਗਾ ਕਿ ਜਿਹੜਾ ਇਹ ਗਗਨਦੀਪ ਜਿਹੜਾ ਹੈਗਾ, ਜਿਹੜਾ ਫੜਿਆ ਸੀ, ਇਹਦੇ ਭਰਾ ਅਮਨਦੀਪ ਹੈ, ਉਹਨੂੰ ਅਹ, ਕਪੂਰਥਲੇ 'ਚ ਕੋਈ ਇਨਸੀਡੈਂਟ ਹੋਇਆ ਸੀ ਮੈਚ ਦੌਰਾਨ, ਕਬੱਡੀ ਕਬੱਡੀ ਮੈਚ ਦੌਰਾਨ ਗੋਲੀ ਚੱਲੀ ਸੀਗੀ, ਉਹਦਾ ਵੀ ਇਹਨਾਂ ਨੇ ਬਦਲਾ ਲੈਣਾ ਸੀਗਾ। ਜਿਹੜਾ ਰਵੀ ਬਲਾਚੌਰੀਆ, ਇਹਨੇ ਆਪਣਾ ਇੱਕ ਗੈਂਗ ਬਣਾਇਆ ਹੋਇਆ ਜਿਹਦੇ 'ਚ ਇਹ ਇਹਨਾਂ ਦੇ ਐਸੋਸੀਏਟ ਹੈਗੇ ਔਰ ਇਹਦਾ ਜਿਹੜਾ ਰਾਈਵਲਰੀ ਗੈਂਗ ਹੈਗਾ ਖੱਤਰੀ ਗੈਂਗ, ਉਹਨਾਂ ਇਹਨਾਂ ਦੀ ਜਿਹੜੀ ਹੈਗੀ ਆ ਆਪਸ ਰਿਵੈਲਰੀ ਹੈਗੀ ਔਰ ਇਹ ਜੇ ਅਸੀਂ ਨਾ ਫੜਦੇ ਤੇ ਇਹ ਹੋ ਸਕਦਾ ਇਹ ਜਿਹੜੀ ਗੈਂਗ ਵਾਰ ਹੋ ਸਕਦੀ ਸੀ।
ਪਰਿਵਾਰਿਕ ਬੈਕਗ੍ਰਾਉਂਡ ਕੀ ਇਹ ਕਰਦੇ ਕੀ ਸੀ?
ਇਹਨਾਂ ਦੇ ਪਹਿਲਾਂ ਕ੍ਰਿਮੀਨਲ ਆਪਣੇ ਪਰਚੇ ਦਰਜ ਹੈਗੇ ਜੀ, ਮਰਡਰ ਦੇ ਹੈਗੇ ਆ, ਐਕਸਟੋਰਸ਼ਨ ਦੇ ਹੈਗੇ ਆ ਔਰ ਇਹ ਇੱਕ ਬੰਦਾ ਲਵਪ੍ਰੀਤ ਜਿਹੜਾ ਇਹ ਬੇਲ ਤੇ ਹੈਗਾ। ਪਰਿਵਾਰਿਕ ਬੈਕਗ੍ਰਾਉਂਡ ਸਧਾਰਨ ਹੈਗੀ ਜੀ ਆਪਣੇ, ਇਹ ਲੇਕਿਨ ਇਹ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਜ਼ਰੂਰ ਹੈ।
ਸਰ, ਇਹ ਅਸਲੇ ਆਏ ਆ, ਕਿੱਥੋਂ ਆਏ?
ਇਹ ਜਿਹੜੇ ਹਥਿਆਰ ਹੈ ਆਊਟ ਆਫ ਸਟੇਟ ਯੂਪੀ ਔਰ ਮੇਰਠ ਤੋਂ ਜਿਹੜੇ ਹੈਗੇ ਆ, ਚਾਰ ਪੰਜ ਵਾਰੀ ਇਹ ਗਏ ਨੇ, ਉੱਥੋਂ ਹੀ ਕਰਦੇ ਨੇ। ਬਾਕੀ ਜਿਹੜਾ ਇਹਦੇ ਬਾਰੇ ਅਗਲੀ ਡਿਟੇਲ ਜਿਹੜੀ ਹੈਗੀ ਹੈ, ਜਿਹੜੀ ਸਾਨੂੰ ਦੱਸੀ ਇਹਨਾਂ ਨੇ, ਉਹ ਅਸੀਂ ਪਾਰਟੀਆਂ ਭੇਜ ਕੇ ਉੱਥੋਂ ਅਸੀਂ ਵੈਰੀਫਾਈ ਕਰਾਵਾਂਗੇ।
ਵੈਪਨ ਜਿੱਦਾਂ ਤੁਸੀਂ ਵੈਪਨ ਜਿੱਦਾਂ ਤੁਸੀਂ ਫੜੇ ਆ, ਇਹਦੇ ਕੋਈ ਵਿਦੇਸ਼ੀ ਵੈਪਨ ਵੀ ਹੈ?
ਨਹੀਂ, ਵਿਦੇਸ਼ੀ ਵੈਪਨ ਨਹੀਂ, ਇੰਡੀਅਨ ਇੰਡੀਅਨ ਵੈਪਨ ਹੈਗੇ ਜੀ ਆਪਣੇ, ਲੋਕਲ ਮੇਡ ਵੈਪਨ।
ਕਿੰਨੇ ਦਿਨ ਦਾ ਰਿਮਾਂਡ ਲਿਆ ਗਿਆ ਇਹਨਾਂ?
ਪੰਜ ਦਿਨ ਦਾ ਰਿਮਾਂਡ ਮਿਲਿਆ ਇਹਨਾਂ ਦਾ ਜੀ।
ਹੋਰ ਵੀ ਨਾਲ ਇਹਨਾਂ ਟੀਮ ਨੂੰ ਜੁੜਿਆ ਹੋਇਆ?
ਹਾਂ ਬਿਲਕੁਲ ਜੀ, ਜੇ ਕੁਛ ਨਾ ਸਾਹਮਣੇ ਆਏ ਉਹ ਅਸੀਂ ਕਰ ਰਹੇ ਹਾਂ ਜੀ। ਬਾਕੀ ਪ੍ਰੋਟੈਕਸ਼ਨ ਵਾਰੰਟ ਤੇ ਅਸੀਂ ਜਿਹੜੇ ਬਾਕੀ ਵੀ ਲੈ ਕੇ ਆਵਾਂਗੇ ਜੀ।
ਸਰ, ਆਈ ਟਵੰਟੀ ਕਾਰ ਜਿਹੜੀ ਹੈ ਚੋਰੀ ਦੀ ਕਿ ਕਿਹਦੇ ਨਾਮ ਤੋਂ?
ਨਹੀਂ, ਉਹਦੀ ਹੈ ਜੀ।
ਨਹੀਂ, ਇਹਦੀ ਆਪਣੀ ਹੈਗੀ ਹੈ, ਆਪਣੇ ਤਲਨ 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 ਵਾਲੇ ਦੀ ਹੈਗੀ ਹੈ, ਸੁਖਵਿੰਦਰ ਦੀ ਹੈਗੀ ਹੈ।
ਸੁਖਵਿੰਦਰ। ਟੰਡੋਵਾਲ ਦੀ।
ਪੰਜ ਦਿਨ ਦਾ ਰਿਮਾਂਡ ਸਾਡੇ ਕੋਲ ਹੈਗਾ ਜੀ।
ਜਿਹੜੇ ਤੁਸੀਂ ਕਹਿੰਦੇ ਜੇਲ੍ਹ ਦੇ ਵਿੱਚ ਇੰਟਰ ਚ ਰਹਿੰਦੇ ਹੋ, ਕਿਸ ਬਿਹਾਫ ਤੇ ਰਹਿੰਦੇ, ਕਿੱਦਾਂ ਰਹਿੰਦੇ?
ਹਾਂਜੀ।
ਲਿੰਕ ਕਿੱਦਾਂ ਹੁੰਦਾ ਸੀਗਾ?
ਕਿੱਦਾਂ ਹੁੰਦਾ?
ਇਹ ਲਿੰਕ ਦੇਖੋ ਆਪਣੇ ਉਹ ਉਹਨਾਂ ਦੀ ਵੀ ਤਰੀਕਾ ਪੈਂਦੀ ਹੈਗੀ ਹੈ, ਮੁਲਾਕਾਤ ਹੁੰਦੀ ਹੈਗੀ ਆ, ਕੋਈ ਕਈ ਵਾਰੀ ਫੋਨ ਵੀ ਮਿਸਯੂਜ਼ ਕਰ ਲੈਂਦਾ ਕੋਈ, ਤੇ ਇਹ ਸਾਰੀ ਗੱਲਾਂ ਜਿਹੜੀਆਂ ਹੈਗੀਆਂ ਮਿਕਸ ਕਰਕੇ ਇਹਨਾਂ ਨੂੰ ਇਨਫੋਰਮੇਸ਼ਨ ਹੈ ਆਪਸ 'ਚ ਗੱਲਬਾਤ ਕਰਦੇ ਸੀ।
ਥੋੜੇ ਦਿਨ ਪਹਿਲੇ ਬੂਟਾ ਮੰਡੀ ਗੋਲੀ ਵੀ ਚੱਲੀ, ਉਹਦਾ ਵੀ ਹੱਥ ਹੈਗਾ ਇਹਨਾਂ ਵਿੱਚ?
ਨਹੀਂ, ਹਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਹੈ।
SMZ Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।